ਸਮਾਣਾ ਦੇ ਕੇਸਰ ਨਗਰ ਵਿੱਚ ਉਸ ਸਮੇਂ ਮਾਤਮ ਛਾ ਗਿਆ, ਜਦੋਂ ਇੱਥੋਂ ਕਰੀਬ 2 ਮਹੀਨਾ ਪਹਿਲਾਂ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਲਈ ਫਿਲੀਪੀਨਸ ਵਿੱਚ ਰੁਜ਼ਗਾਰ ਵਾਸਤੇ ਗਏ ਨੌਜਵਾਨ ਦੀ ਮੌਤ ਹੋ ਗਈ। ਜਿਵੇਂ ਹੀ ਇਹ ਖਬਰ ਪਰਿਵਾਰ ਨੂੰ ਮਿਲੀ ਤਾਂ ਪੂਰੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਮਨੀਸ਼ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤ ਸੀ।
ਰਾਤ ਸਾਡੇ ਘਰ ਦਾ ਗੱਲ ਹੋਈ ਆ ਜੀ।
ਕੀ ਕਹਿ ਰਹੇ ਸੀ ਆਪ ਨੂੰ?
ਚੰਗਾ ਭਲਾ ਹੱਸਿਆ ਖੇਡਿਆ ਜੀ, ਗੱਲਾਂ ਕਰ ਰਿਹਾ ਸੀ ਜੀ ਸਾਰਾ ਕੁਛ।
ਸਵੇਰੇ ਮਾੜਾ ਦਰਦ ਉੱਠਿਆ ਛਾਤੀ 'ਚ ਜੀ, ਨਾਲ ਦੀ ਨਾਲ ਬਸ।
ਤੁਹਾਡੇ ਕੀ ਲੱਗਦੇ ਸੀ?
ਇਹ ਭਰਾ ਸੀ ਜੀ।
ਤੁਹਾਡੇ ਨਾਲ ਵੀ ਗੱਲ ਹੋਈ ਹੋਣੀ?
ਹਾਂਜੀ, ਰਾਤੀ ਰੋਜ਼ ਹੀ ਗੱਲ ਹੁੰਦੀ, ਕੋਈ ਕੋਈ ਦਿਨ ਐਸਾ ਨਹੀਂ ਜਿਹਦੇ ਦਿਨ ਗੱਲ ਨਾ ਹੁੰਦੀ ਹੋਵੇ ਉਹਦੇ ਨਾਲ।
ਉਹਨੂੰ ਚੈਨ ਨਹੀਂ ਆਉਂਦੀ ਜੇ
ਕਿੰਨੇ ਟਾਈਮ ਹੋ ਗਏ ਨੇ ਬ੍ਰਦਰ ਨੂੰ ਤੁਹਾਡੇ?
ਹਲੇ 2 ਮਹੀਨੇ ਹੋਣਗੇ ਜੀ ਗਏ ਨੂੰ। ਹਲੇ 17 ਤਰੀਕ ਨੂੰ 2 ਮਹੀਨੇ ਪੂਰੇ ਹੋਣਗੇ ਨੂੰ ਗਏ ਨੂੰ ਜੀ।
ਕੰਮ ਕੁਮ ਲੱਗਿਆ ਸੀ ਉੱਥੇ ਕੋਈ?
ਹਾਂਜੀ।
ਹਾਂਜੀ, ਕੰਮ ਜਦੋਂ ਨਵਾਂ ਕੰਮ ਕੀਤਾ ਸੀ, ਚੱਲਦਾ ਚੱਲਦਾ ਹੀ ਆ ਜੀ।
ਕੰਮ ਤਾਂ ਕਰਦਾ ਸੀ। ਕੰਮ ਚੱਲ ਰਿਹਾ ਸੀ ਬਹੁਤ ਵਧੀਆ ਜੀ, ਸਭ ਕੁਝ ਠੀਕ ਠਾਕ ਸੀਗਾ ਜੀ, ਬਸ ਜੀ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਫਿਰ?
ਸਵੇਰੇ ਅਟੈਕ ਹੋਇਆ ਜੀ, 20 ਮਿੰਟ 'ਚ ਹੀ ਪੂਰਾ ਹੋ ਗਿਆ।
ਹਾਏ ਬੇਬਾਪ ਦੀ।
ਜਿਹੜੀ ਘਟਨਾ ਹੋ ਰਹੀਆਂ ਜੀ, ਬਹੁਤ ਮੰਦਭਾਗੀ ਘਟਨਾ ਹੋ ਰਹੀਆਂ ਨੇ। ਇਹ ਸਮਝ ਨਹੀਂ ਆ ਰਿਹਾ ਵੀ ਬਾਹਰਲੇ ਦੇਸ਼ 'ਚ ਜਾ ਕੇ ਹਾਰਟ ਅਟੈਕ ਕਿਉਂ ਹੋ ਰਹੇ ਨੇ। ਜਦ ਕੋਈ ਇਹ ਫਿਲੀਪੀਨਸ ਦੇ ਵਿੱਚ ਕੋਈ ਇਹੋ ਜਿਹੀ ਠੰਡ ਵੀ ਨਹੀਂ ਇੰਨੀ ਜ਼ਿਆਦਾ ਸੀਗੀ। ਸਵੇਰੇ ਬੈਠਾ ਜਿਹੜਾ ਬੱਚੇ ਨਾਲ ਮੇਰੀ ਗੱਲ ਹੋਈ ਹੈ, ਸਾਹਮਣੇ ਬੈਠੇ ਨੇ ਇੱਕ ਦੂਜੇ ਦੇ ਬੈੱਡ ਤੇ, ਉਹ ਕਹਿੰਦਾ ਮੇਰੇ ਮਾੜਾ ਜਿਹਾ ਦਰਦ ਹੋ ਰਿਹਾ। ਉਹ ਦਰਦ ਹੋਇਆ, ਉਹ ਮਾੜਾ ਜਿਹਾ ਪੈ ਗਿਆ। ਉਹ ਦੂਜਾ ਮੁੰਡਾ ਆਇਆ, ਕਹਿੰਦਾ ਇਹਦੇ ਮੂੰਹ ਚੋਂ ਮਾੜੀ ਜਿਹੀ ਝੱਗ ਜਿਹੀ ਆ ਰਹੀ, ਕੀ ਗੱਲ, ਕੀ ਦੇਖਿਆ? ਜਦ ਦੇਖਿਆ ਹਾਲਾਂਕਿ ਕਹਿੰਦਾ ਹੈ ਨਹੀਂ। ਉਹ ਕਹਿੰਦਾ ਸਾਨੂੰ ਅਚਰਜ ਹੋਇਆ ਵੀ ਐਵੇਂ ਵੀ ਮੌਤ ਹੁੰਦੀ ਹੈ। 15 ਮਿੰਟ ਲੱਗੇ ਨਹੀਂ, 15 ਮਿੰਟ ਬੈਠੇ ਗੱਲ ਕਰ ਰਹੇ ਹਾਂ। ਰਾਤ 11-12 ਵਜੇ ਤੱਕ ਆਪਣੀ ਮਾਂ ਨਾਲ ਗੱਲ ਕੀਤੀ ਹੈ। ਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਛੋਟੀ ਜਿਹੀ ਉਹਦੀ ਬੱਚੀ ਹੈ, ਉਹਦੇ ਪਹਿਲਾਂ ਪਿਤਾ ਜੀ ਨਹੀਂ ਹੈ।
ਕੀ ਅਪੀਲ ਕਰਦੇ ਹੋ ਸਰਕਾਰ ਤੋਂ ਦੀ ਬੋਲੀ?
ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਇਹੋ ਜਿਹਾ ਹੋਵੇ, ਸਾਡੇ ਬੱਚੇ ਸਾਨੂੰ ਬਾਹਰ ਭੇਜਣੇ ਨਾ ਪੈਣ। ਸਾਡੇ ਮਜਬੂਰੀ 'ਚ ਜਾਂ ਇੱਥੇ ਕੰਮਕਾਰ ਰੋਜ਼ਗਾਰ ਵਧੀਆ ਨਹੀਂ ਹੁੰਦਾ, ਇਸ ਕਰਕੇ ਰੋਜ਼ਗਾਰ ਦੀ ਤਲਾਸ਼ 'ਚ ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਇਹੋ ਜਿਹੇ ਹਾਦਸੇ ਹੁੰਦੇ ਨੇ ਤਾਂ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਆਹ ਪਰਿਵਾਰ ਹੁਣ ਬਿਲਕੁਲ, ਇਸ ਪਰਿਵਾਰ ਤੇ ਕੋਈ ਆਰਥਿਕ ਦਾ ਸਹਾਰਾ ਨਹੀਂ ਰਿਹਾ। ਅੱਜ ਉਹ ਮੁੰਡਾ ਇਕੱਲਾ ਹੀ ਕਮਾਉਣ ਵਾਲਾ ਸੀ, ਉਹਦੀ ਮਾਂ, ਉਹਦੇ ਬੱਚਾ, ਉਹਦੀ ਨੂੰਹ, ਉਹਦੀ ਵਾਈਫ, ਛੋਟਾ ਤਿੰਨੇ ਪਰਿਵਾਰ ਰਹਿ ਗਿਆ। ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਉਹਦੀ ਹੋਰ ਨਹੀਂ ਮਦਦ ਕਰ ਸਕਦੇ ਤਾਂ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕਰਨ, ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਆ ਜੇ, ਆਪਾਂ ਹਿੰਦੂ ਰੀਤੀ ਰਿਵਾਜ ਦੇ ਹਿਸਾਬ ਨਾਲ ਉਹਦਾ ਸੰਸਕਾਰ ਕਰ ਸਕੀਏ।
ਮੈਰਿਜ ਹੋਈ ਹੋਈ ਹੈ, ਇੱਕ ਛੋਟੀ ਬੱਚੀ ਹੈ ਜੀ।
ਅੱਛਾ।
ਹਾਂਜੀ।
ਤੇ ਇਹਦੇ ਫਾਦਰ ਸਾਹਿਬ ਥੇ?
ਨਾ, ਫਾਦਰ ਐਕਸਪਾਇਰ ਹੋਏ ਨੇ ਪਹਿਲਾਂ।
ਹਾਂ, ਫਿਰ ਇਸ ਵਿੱਚ ਕਿੰਨਾ ਕੁ ਪੈਸਾ ਖਰਚ ਕਰਿਆ?
ਤਕਰੀਬਨ 7-8 ਲੱਖ ਰੁਪਏ ਲੱਗਿਆ ਸੀ ਜੀ ਭੇਜਣ ਤੇ ਜੀ।
ਤੇ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਤੁਹਾਨੂੰ? ਕੀ ਮੰਨ ਲਓ ਕਾਰਨ ਬਣਿਆ, ਕੰਮ ਤੇ ਗਿਆ ਸੀ ਜਾਂ ਘਰ ਸੀ, ਕੀ?
ਸਵੇਰੇ ਘਰ ਸੀ, 7:30 ਵਜੇ ਫੋਨ ਆਇਆ, 8 ਵਜੇ ਦੇ ਕਰੀਬ ਉਰੇ ਪੰਜਾਬ ਦੇ ਵਿੱਚ ਸਾਡੇ ਘਰ ਵਿਆਹ ਕਰਕੇ ਉਹਨੂੰ ਅਟੈਕ ਹੋ ਗਿਆ, ਪਰ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ।
ਹੋਰ ਵੀ ਬ੍ਰਦਰ ਸਿਸਟਰ ਹੋਰ ਵੀ ਹੈ ਇਹਨਾਂ ਦੇ ਕੋਈ?
ਉਹਦੀ ਸਿਸਟਰ ਹੈ, ਮੈਰਿਡ ਹੈ, ਬਸ ਇਕੱਲੇ ਹੀ ਬੱਚਾ ਸੀ, ਸਿਸਟਰ ਸੀ, ਉਹ ਮੈਰਿਡ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।